ਸੇ ਭਾ ਦੁਇ ਨਰਕ ਨਾ ਪਾਈਅਹਿ। ਜੇ ਅਸੀਂ ਗੁਰੂ ਸਾਹਿਬ ਜੀ ਦੇ ਕੋਲੋਂ ਸਿੱਖਿਆ ਲੈ ਲੈ ਕੇ ਆਪਣੀ ਦੋ ਰੁਖੀ ਚਾਲ ਖਤਮ ਕਰ ਲਈਏ ਨਾ, ਤੇ ਸਾਹਿਬ ਫਿਰ ਭਾ ਦੋਏ ਵਾਲੇ ਨਰਕ ਵਿੱਚ ਨਹੀਂ ਪੈਣ ਦਿੰਦੇ। ਬਾਨੇ ਨੇ ਨਰਕ ਤੇ ਸਵਰਗ ਦੀ ਗੱਲ ਸਿਰਫ ਉਦੋਂ ਜੋੜੀ ਜਿਹੜੀ ਮਰਨ ਤੋਂ ਬਾਅਦਾਂ ਦੀ ਗੱਲ ਕੀਤੀ ਜਾਂਦੀ ਵੀ ਸਵਰਗ ਹੁੰਦਾ ਜਾਂ ਨਰਕ ਹੁੰਦਾ। ਸਾਹਿਬ ਕਹਿੰਦੇ ਜਿਹੜਾ ਇੱਥੇ ਨਰਕ ਹੈ, ਤੇਰੇ ਅੰਦਰ ਦੋ ਰੁਖੀ ਚਾਲ ਨਹੀਂ ਮੁੱਕਦੀ, ਤੇਰੇ ਅੰਦਰ ਦੀਆਂ ਚਲਾਕੀਆਂ ਤੇ ਬਾਹਰ ਤੋਂ ਪਰਦੇ ਪਾ ਕੇ ਧਰਮੀ ਬਣਦਾ ਫਿਰਦਾ। ਜਿਵੇਂ ਸੱਜਣ ਠੱਗ ਦਾ ਹਾਲ ਸੀ, ਬਾਹਰੋਂ ਚਿੱਟੇ ਕੱਪੜੇ ਪਾ ਕੇ, ਬਗਲ ਸਮਾਧੀ ਲਾ ਕੇ, ਧਰਮਸ਼ਾਲਾ ਬਣਾ ਕੇ, ਰਾਤ ਦਾ ਲੰਗਰ ਖਵਾ ਕੇ, ਆਉਣ ਜਾਣ ਵਾਲਿਆਂ ਨੂੰ ਰਹਿਣ ਦੀ ਜਗ੍ਹਾ ਦੇ ਕੇ, ਉਹਨਾਂ ਦੇ ਜਲ ਪਾਣੀ ਦਾ ਇੰਤਜ਼ਾਮ ਕਰਕੇ ਉਹ ਧਰਮੀ ਨਹੀਂ ਬਣ ਸਕਿਆ। ਲੋਕਾਂ ਸਾਹਮਣੇ ਧਰਮੀ ਸੀ, ਪਰ ਗੁਰੂ ਨਾਨਕ ਸਾਹਿਬ ਜੀ ਦੇ ਸਾਹਮਣੇ ਉਹ ਧਰਮੀ ਨਹੀਂ ਸੀ। ਲੋਕਾਂ ਲਈ ਉਹ ਸੱਜਣ ਸੀ, ਪਰ ਇਤਿਹਾਸ ਦੇ ਵਿੱਚ ਉਹ ਸੱਜਣ ਠੱਗ ਸੀ। ਤੇ ਜਿੱਦਣ ਗੁਰੂ ਨਾਨਕ ਸਾਹਿਬ ਜੀ ਨਾਲ ਮੇਲ ਹੋਇਆ ਤੇ ਕਰਤੂਤ ਸੁਧਰ ਗਈ ਤੇ ਫਿਰ ਭਾਈ ਸੱਜਣ ਬਣਿਆ। ਤਿੰਨ ਅਵਸਥਾਵਾਂ ਵੱਖਰੀਆਂ ਵੱਖਰੀਆਂ, ਉਹ ਸਾਡੇ ਅੰਦਰ ਵੀ ਨੇ। ਕੇਵਲ ਭਾਈ ਸੱਜਣ ਬਾਰੇ, ਸੱਜਣ ਠੱਗ ਬਾਰੇ ਸੋਚ ਸੋਚ ਕੇ ਨਹੀਂ ਖੁਸ਼ ਹੋਣਾ। ਸਾਡੇ ਅੰਦਰ ਵੀ ਉਹ ਅਵਸਥਾ ਹੈ ਜਿਹੜੀ ਸੱਜਣ ਵਾਲੀ ਹੈ, ਵੀ ਵੇਖਣ ਨੂੰ ਅਸੀਂ ਸੱਜਣ ਲੱਗਦੇ ਹਾਂ, ਪਰ ਹੈਗੇ ਠੱਗ ਆਂ। ਤੇ ਜੇ ਸੁਧਰ ਗਏ ਤੇ ਫਿਰ ਭਾਈ ਵੀ ਬਣ ਜਾਵਾਂਗੇ। ਠੱਗ ਤੋਂ ਸੱਜਣ ਤੇ ਸੱਜਣ ਤੋਂ ਭਾਈ ਸੱਜਣ ਬਣ ਜਾਣਾ। ਭਾਈ ਸੱਜਣ ਜੀ ਨੇ ਬਣ ਕੇ, ਗੁਰੂ ਨਾਨਕ ਸਾਹਿਬ ਜੀ ਨੇ ਬਣਾ ਕੇ ਦਿਖਾਇਆ ਵੀ ਇਹ ਬਦਲਾਅ ਕਿੱਦਾਂ ਆਉਂਦਾ ਹੈ। ਤੇ ਉਹ ਬਦਲਾਅ ਸਰੀਰ ਦਾ ਨਹੀਂ ਸੀ ਕਿ ਚਿੱਟੇ ਕੱਪੜੇ ਪਾ ਕੇ ਬਗਲ ਸਮਾਧੀ ਲਾਉਣ ਵਾਲੇ ਨੂੰ ਗੁਰੂ ਸਾਹਿਬ ਜੀ ਨੇ ਕਿਹਾ, ਨਹੀਂ ਚਿੱਟੇ ਨਾ ਪਾਇਆ ਕਰ, ਗੇਰੂਏ ਪਾਇਆ ਕਰ। ਨਹੀਂ ਗੇਰੂਏ ਨਾ ਪਾਈਂ, ਤੂੰ ਬਸੰਤੀ ਪਾਈਂ। ਨਹੀਂ ਬਸੰਤੀ ਨਾ ਪਾਈਂ, ਤੂੰ ਕੇਸਰੀ ਪਾਈਂ। ਉਹਦੇ ਕੱਪੜੇ ਨਹੀਂ ਸਾਹਿਬਾਂ ਨੇ ਲੁਹਾਏ, ਉਹਦੇ ਅੰਦਰ ਦੀ ਕਰਤੂਤ ਬਦਲੀ। ਉਹਨੇ ਉਦਣ ਜਿਹੜੇ ਪਾਏ ਸੀ, ਜਿੱਦਾਂ ਪਾਏ ਸੀ, ਸਾਰੀ ਰਾਤ ਕਲਪਦਾ ਰਿਹਾ ਕਿ ਸਾਮੀ ਤੇ ਮੋਟੀ ਸਮਝੀ ਸੀ, ਪਰ ਇਹ ਤੇ ਸੌਣ ਦਾ ਨਾਂ ਹੀ ਨਹੀਂ ਲੈਣ ਡਏ। ਉਹ ਵਜਾਉਣੋਂ ਨਹੀਂ ਹਟਦਾ ਤੇ ਜਿਹੜਾ ਵੱਡਾ ਆ ਉਹ ਗਾਉਣੋਂ ਨਹੀਂ ਹਟਦਾ। ਭਾਈ ਮਰਦਾਨਾ ਰਬਾਬ ਵਜਾਈ ਜਾਂਦਾ, ਬਾਬਾ ਨਾਨਕ ਜੀ ਬਾਣੀ ਗਾਈ ਜਾਂਦੇ। ਜਦੋਂ ਖੱਪ ਹਾਰ ਗਿਆ ਵੀ ਝੋਲਾ ਤੇ ਬੜਾ ਵੱਡਾ ਸੀ, ਮੋਢੇ ਤੇ ਦੇਖਿਆ ਤੇ ਸਾਮੀ ਨੂਰ ਤੋਂ ਵੀ, ਚਿਹਰੇ ਤੋਂ ਵੀ ਤਗੜੀ ਲੱਗਦੀ ਸੀ, ਕਿਸੇ ਤਗੜੇ ਘਰ ਦੇ ਸੀ, ਖਜ਼ਾਨਾ ਕੋਈ ਨਾ ਕੋਈ ਮਾਲ ਅਸਬਾਬ ਤਾਂ ਲੈ ਕੇ ਤੁਰੇ ਹੋਣਗੇ, ਝੋਲੀ ਚੋਂ ਨਿਕਲੂ, ਕੁਛ ਤੇ ਕੁਛ ਤੇ ਨਿਕਲੂ। ਪਰ ਅੱਜ ਚਿੰਤਾ ਇਹ ਹੋਣ ਡਈ ਹੈ, ਜਿਹੜੀ ਸਾਧੂ ਰਾਮ ਸ਼ਰਨ ਬਿਸਰਾਮਾਂ ਦੀ ਗੱਲ ਆਪਾਂ ਸਮਝੀ ਹੈ, ਵੀ ਉਹ ਸੋਚਦਾ ਹੈ ਕਿ ਮੈਂ ਲੁੱਟ ਲਊਂਗਾ ਤੇ ਮਨ ਨੂੰ ਚੈਨ ਆਊਗਾ, ਪਰ ਲੁੱਟਦਿਆਂ ਲੁੱਟਦਿਆਂ ਇੰਨੇ ਵਰ੍ਹੇ ਹੋ ਗਏ ਸੀ, ਚੈਨ ਤੇ ਫਿਰ ਵੀ ਨਹੀਂ ਸੀ ਆਉਣ ਡਿਆ। ਨਿਤ ਦਿਨ ਨਵਾਂ ਚੈਨ ਉਖੜਦਾ ਸੀ, ਨਵੀਂ ਚਿੰਤਾ ਜੁੜਦੀ ਸੀ। ਤੇ ਅੱਜ ਵੀ ਜੁੜੀ ਇਹ ਹੈ ਚਿੰਤਾ ਵੀ ਇਹ ਜਿਹੜੀ ਜੋੜੀ ਆਈ ਅੱਜ ਇਹ ਸੌਂਦੀ ਨਹੀਂ, ਸੌਂਦੇ ਸੌਣ ਤੇ ਮੈਂ ਇਹਨਾਂ ਦਾ ਕੋਈ ਕੰਮ ਕਰਾਂ, ਇਹਨਾਂ ਨੂੰ ਕਿਸੇ ਟਿਕਾਣੇ ਲਾਵਾਂ ਤੇ ਝੋਲਾ ਸਾਂਭ ਕੇ ਵਿਹਲਾ ਹੋਵਾਂ। ਪਰ ਬਾਤ ਬਣੀ ਨਹੀਂ, ਕਿਉਂਕਿ ਸੱਜਣ ਵਿਚਲਾ ਠੱਗ ਜਿਹੜਾ ਉਹਨੂੰ ਚਤਰਾਈਆਂ ਤੇ ਚਲਾਕੀਆਂ ਵੱਲ ਝੋਕੀ ਰੱਖਣ ਡਿਆ ਸੀ। ਗੁਰੂ ਸਾਹਿਬ ਜੀ ਨੇ ਉਸ ਠੱਗ ਨੂੰ ਹੀ ਬੋਦਿਓਂ ਫੜ ਕੇ, ਮੁੰਡੀ ਤੋਂ ਫੜ ਕੇ ਜਦੋਂ ਬਾਹਰ ਕੱਢ ਦਿੱਤਾ ਤੇ ਪਿੱਛੇ ਬਚਿਆ ਹੋਇਆ ਸੱਜਣ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਆਖੇ ਕੰਮਾਂ ਨੂੰ ਕਰ ਕਰਕੇ ਭਾਈ ਸੱਜਣ ਬਣ ਕੇ ਸਿੱਖ ਇਤਿਹਾਸ ਦੇ ਅੰਦਰ ਪ੍ਰਸਿੱਧ ਹੋਏ। ਇਸ